ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਆਪਣੀ ਵੀਡੀਓ ਦੇਖਦੇ ਆ, ਪਹਿਲਾਂ ਵੀ ਆਪਾਂ ਕਿੰਨੀਆਂ ਵੀਡੀਓ ਪਾਈਆਂ ਤੇ ਉਹ ਵੀ ਤੁਸੀਂ ਦੇਖੀਆਂ, ਵਧੀਆ ਉਹਦੇ ਉੱਤੇ ਵਿਊ ਆਏ, ਸਾਰਿਆਂ ਨੇ ਲਗਭਗ ਵਧੀਆ ਵੀਡੀਓ ਦੇਖੀਆਂ। ਆਪਾਂ ਗੱਲ ਕੀਤੀ ਸੀ ਪਹਿਲਾਂ, ਤੁਹਾਨੂੰ ਦੱਸਿਆ ਸੀਗਾ, ਸਹੀ ਜਾਣਕਾਰੀ ਦਿੱਤੀ ਸੀ ਪਹਿਲਾਂ ਬੁਢਾਪਾ ਪੈਨਸ਼ਨ ਬਾਰੇ, ਹੋਰ ਵੀ ਜਿਹੜੀਆਂ ਪੈਨਸ਼ਨਾਂ ਮਿਲਦੀਆਂ ਸਾਰੀਆਂ ਬਾਰੇ ਤੁਹਾਨੂੰ ਵਧੀਆ ਜਾਣਕਾਰੀ ਦਿੱਤੀ ਸੀ। ਉਹਦੇ ਮੁਤਾਬਕ ਕਈ ਵੀਡੀਓ ਹੁਣ ਚੱਲ ਚੱਲ ਰਹੀਆਂ ਨੇ, ਕਈ ਵੀਡੀਓ ਆ ਰਹੀਆਂ ਨੇ 2500 ਪੈਨਸ਼ਨ ਬਾਰੇ। ਉਹਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਹੈ, ਨਾ ਕੋਈ ਸਰਕਾਰ ਵੱਲੋਂ ਅਪਡੇਟ ਹੈ, ਨਾ ਕੋਈ ਹੋਰ ਕੋਈ ਅਪਡੇਟ ਹੈ। ਹਜੇ ਨਾ ਕੋਈ ਇਸ਼ਤਿਹਾਰ ਨਿਕਲ ਕੇ ਸਾਹਮਣੇ ਆਇਆ, ਨਾ ਹੀ ਕੋਈ ਅਜੇ ਕੋਈ ਸਰਕਾਰ ਵੱਲੋਂ ਅਪਡੇਟ ਦਿੱਤੀ ਗਈ ਹੈ 2500 ਪੈਨਸ਼ਨ ਬਾਰੇ। ਹਜੇ ਤਾਂ ਕੁਛ ਵੀ ਨਹੀਂ ਹੈਗਾ। ਜਿੰਨੀਆਂ ਵੀ ਆ ਰਹੀਆਂ ਨੇ ਇਹ ਸਹੀ ਨਹੀਂ ਹੈਗੀਆਂ। ਜਦੋਂ ਵੀ ਅਪਡੇਟ ਆਊਗਾ, ਤੁਹਾਨੂੰ ਅਸੀਂ ਸਪੈਸ਼ਲ ਵੀਡੀਓ ਬਣਾ ਕੇ ਦੱਸਾਂਗੇ ਕਿ ਆਹ ਹੁਣ ਅਪਡੇਟ ਆਇਆ ਸਰਕਾਰ ਵੱਲੋਂ 2500 ਪੈਨਸ਼ਨ ਦਾ। ਜਿਵੇਂ ਕਿ ਸਰਕਾਰ ਕਈ ਵਾਰੀ ਪੈਨਸ਼ਨਾਂ ਹੁੰਦੀਆਂ ਲੇਟ ਕਰਦੀਆਂ, 20 20 25 ਤਰੀਕ ਤੱਕ ਜਾ ਵੜਦੀ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੀ। ਇਸ ਵਾਰ ਸਹੀ ਟਾਈਮ ਤੇ ਇਸਨੂੰ ਆਪਾਂ ਜਾਣਕਾਰੀ ਦੇ ਦਿੱਤੀ ਸੀ। ਤੁਸੀਂ ਥੰਬਨੇਲ ਦੇ ਉੱਤੇ ਪੜ੍ਹਿਆ ਹੋਣਾ ਹੈਗਾ, ਥੰਬਨੇਲ ਦੇ ਉੱਤੇ ਵੀ ਆਪਾਂ ਲਿਖ ਕੇ ਲਾਇਆ ਸੀਗਾ, ਤੁਸੀਂ ਦੇਖ ਲਿਆ ਹੋਣਾ। ਬਾਕੀ ਜਦੋਂ ਵੀ ਅਪਡੇਟ ਸਰਕਾਰ ਵੱਲੋਂ ਨਿਕਲ ਕੇ ਆਉਂਦੀ ਹੈ ਸਾਹਮਣੇ ਜਾਂ ਕੋਈ ਬਿਆਨਬਾਜ਼ੀ ਆਉਂਦੀ ਹੈ, ਤਾਂ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਦੱਸਾਂਗੇ, ਕਿਉਂਕਿ ਫੇਕ ਵੀਡੀਓ ਆਪਾਂ ਨਹੀਂ ਬਣਾਉਂਦੇ, ਫੇਕ ਜਾਣਕਾਰੀ ਨਹੀਂ ਦਿੰਦੇ ਆਪਾਂ। ਜੋ ਸਹੀ ਹੁੰਦੀ ਹੈ ਗੱਲ ਉਹ ਵੀ ਦੱਸਦੇ ਹਾਂ, ਤੇ ਇਸ ਕਰਕੇ ਕੋਈ ਗਲਤ ਕਮੈਂਟ ਵੀ ਨਹੀਂ ਆਉਂਦਾ ਆਪਾਂ ਨੂੰ। ਐਵੇਂ ਝੂਠ ਬੋਲਣ ਦਾ ਕੀ ਫਾਇਦਾ, ਜਦੋਂ ਕੋਈ ਅਪਡੇਟ ਸਰਕਾਰ ਵੱਲੋਂ ਨਹੀਂ ਆ ਰਹੀ 2500 ਪੈਨਸ਼ਨ ਦੀ, ਤਾਂ ਆਪਾਂ ਉਹਦੀ ਅਪਡੇਟ ਨਹੀਂ ਦੇਵਾਂਗੇ। ਜਦੋਂ ਸਹੀ ਜਾਣਕਾਰੀ ਆਪਾਂ ਨੂੰ ਮਿਲੂਗੀ, ਸਹੀ ਅਪਡੇਟ ਆਊਗੀ, ਤਾਂ ਤੁਹਾਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਜਾਊ। ਬਾਕੀ ਸਾਰੇ ਇਸ ਤਰ੍ਹਾਂ ਆਪਣਾ ਚੈਨਲ ਨੂੰ ਸਬਸਕ੍ਰਾਈਬਰ ਕਰ ਲੈਣਾ ਜੀ, ਘੰਟੀ ਦੇ ਬੈਲ ਆਈਕਨ ਨੂੰ ਵੀ ਦਬਾ ਲੈਣਾ। ਕੋਈ ਵੀ ਝੂਠੀ ਜਾਣਕਾਰੀ ਆਪਣੇ ਚੈਨਲ ਦੇ ਜਾਂ ਫੇਕ ਜਾਂ ਵਿਊ ਲੈਣ ਦੇ ਚੱਕਰ ਦੇ ਵਿੱਚ ਆਪਾਂ ਨਹੀਂ ਵੀਡੀਓ ਬਣਾਉਂਦੇ, ਨਹੀਂ ਆਪਣਾ ਕਿਸੇ ਨਾਲ ਕੋਈ ਨਿੱਜੀ ਸੰਬੰਧ ਹੈਗਾ। ਆਪਣਾ ਚੈਨਲ ਓਰੀਜਨਲ ਤੇ ਨਿਰੋਲ ਚੈਨਲ ਹੈ, ਬਸ ਵਧੀਆ ਤੇ ਸਾਫ਼ ਵੀਡੀਓ ਹੀ ਦਿੰਦੇ ਆ, ਜਾਣਕਾਰੀ ਦਿੰਦੇ ਆ, ਝੂਠੀ ਕੋਈ ਵੀ ਜਾਣਕਾਰੀ ਨਹੀਂ ਦਿੰਦੇ। ਨਾ ਹੀ ਆਪਣੇ ਕੋਲੇ ਕੋਈ ਅਪਡੇਟ ਹਜੇ ਤੱਕ ਪਹੁੰਚੀ ਹੈ ਕਿ ਆਪਾਂ ਤੁਹਾਨੂੰ ਦੱਸ ਦਈਏ।
ਕਿ ਜੇ ਕੋਈ ਜਾਣਕਾਰੀ ਆਪਣੇ ਕੋਲ ਨਿਕਲ ਕੇ ਸਾਹਮਣੇ ਆਈ ਤਾਂ ਤੁਹਾਨੂੰ ਜਾਣਕਾਰੀ ਮੁਹੱਈਆ ਕਰਾ ਦਿੱਤੀ ਜਾਊਗੀ। ਵੀਡੀਓ ਦੇਖਣ ਲਈ ਧੰਨਵਾਦ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ, ਓਕੇ।